ਇਹ ਭਾਈ ਫੌਜੀ ਸਾਹਿਬ ਦਾ, ਜਿਨ੍ਹਾਂ ਦੀ ਕੱਲ੍ਹ ਵੀਡੀਓ ਵਾਇਰਲ ਹੋਈ ਆ ਸਵੇਰੇ, ਇਹ ਉਹਨਾਂ ਦਾ ਮਕਾਨ ਹੈ ਭਾਈ ਇੱਥੋਂ। ਤੇ ਆਹ ਇਹ ਸ਼ੈਲਰ ਹੈ, ਇਹ ਸ਼ੈਲਰ 2023 ਚ ਲੱਗਿਆ, ਜਾਣੀ ਕਿ ਇਹਨਾਂ ਦਾ ਮਕਾਨ 2017 ਚ ਪਿਆ ਹੈ। ਆਹ ਇਹਨਾਂ ਦੇ ਉਹ ਉੱਪਰੋਂ ਝੜਦਾ ਹੈ, ਜਦੋਂ ਸ਼ੈਲਰ ਚੱਲਦਾ ਹੈ, ਇੱਥੇ ਡਿੱਗਦਾ ਹੈ। ਕਈ ਜਥੇਬੰਦੀਆਂ ਅੱਜ ਜਿੰਨੀਆਂ ਕੁ ਆਈਆਂ ਨੇ, ਹਜੇ ਤਾਂ ਇਹ ਕਹਿੰਦਾ ਮੈਂ ਬੈਠੂੰਗਾ, ਭੁੱਖ ਹੜਤਾਲ ਤੇ ਬੈਠੂੰਗਾ ਜਾਂ ਧਰਨਾ ਲਾਊਂਗਾ, ਜਦੋਂ ਇਹ ਲਾਊਗਾ। ਪਰੰਤੂ ਲੋਕ ਜੋ ਜੁਝਾਰੂ ਲੋਕ ਨੇ, ਉਹ ਉਰੇ ਪਹੁੰਚੇ ਨੇ, ਆਏ ਨੇ ਉਹ, ਜਾਣੀ ਕਿ ਉਹ ਦੇਖਣ ਆਏ ਨੇ ਪਹਿਲਾਂ ਵੀ ਕੀ ਚੀਜ਼ ਹੈ, ਬਾਕੀ ਸੱਚਾਈ ਹੈ ਗੱਲ 'ਚ ਕਿ ਉਹ ਦੇਖਣ ਆਏ ਨੇ ਉਰੇ, ਬਾਅਦ 'ਚੋਂ ਆ ਡਿਸੀਜਨ ਲੈਣਗੇ। ਬਟ ਆਪਾਂ ਫੌਜੀ ਸਾਹਿਬ ਨਾਲ ਖੜਾਂਗੇ ਪੂਰਾ ਡਟ ਕੇ ਅਖੀਰ ਤੱਕ। ਸਰਦਾਰ ਜੀ ਆਏ ਨੇ, ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਕੋਲ ਹੀ ਸ਼ੈਲਰ ਆ ਹਨਾ ਜੀ?
ਹਾਂਜੀ, ਹਾਂਜੀ।
ਫੌਜੀ ਸਾਹਿਬ, ਫੌਜੀ ਸਾਹਿਬ ਹੋ ਤੁਸੀਂ ਨਾ ਜੀ?
ਹਾਂਜੀ।
ਕਿਹੜਾ ਪਿੰਡ ਆ ਬਾਈ ਦਾ ਜੀ?
ਮੇਰਾ ਡੋਡ ਫੁੱਲੋਵਾਲ।
ਡੋਡ ਫੁੱਲੋਵਾਲ ਤੋਂ। ਇਹ ਸਾਹਮਣੇ ਸ਼ੈਲਰ ਆ ਜੀ?
ਹਾਂਜੀ, ਹਾਂਜੀ।
10 ਮੀਟਰ ਦੀ ਦੂਰੀ ਨਹੀਂ। ਇਹ ਕਿਵੇਂ ਉਰੇ ਗੰਦ ਘਾਹ ਫੂਸ ਹਨਾ ਜੀ, ਹਨਾ?
ਬਹੁਤ ਡਿੱਗਦਾ, ਬਹੁਤ ਡਿੱਗਦਾ।
ਹਨਾ? ਕੀ ਹੋਣਾ ਚਾਹੀਦਾ ਜੀ ਇੱਥੇ?
ਨਹੀਂ, ਇਹ ਬੰਦ ਹੀ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ। ਬੰਦ ਤਾਂ ਇਹ ਤਾਂ ਹੋਊ ਜੇ ਆਪਾਂ ਪ੍ਰੋਟੈਸਟ ਕਰਾਂਗੇ। ਇਹ ਅੱਗੇ ਲੱਗਣਗੇ ਨਾ, ਆਪਣੇ ਨਾਲ ਬਰੋਬਰ ਖੜਾਂਗੇ। ਹੋਰ ਵੀਰ ਆਏ ਨੇ, ਇਹ ਆਪਣੇ ਫੌਜੀ ਸੈਨਿਕ ਜੋ ਹਰ ਥਾਂ ਪਹੁੰਚਦੇ ਨੇ, ਕ੍ਰਾਂਤੀਕਾਰੀ ਯੂਨੀਅਨ ਸਾਡੀ ਸਾਬਕਾ ਸੈਨਿਕਾਂ ਦੀ ਯੋਧੇ ਨੇ, ਹਰੇਕ ਥਾਂ ਵੱਧ ਚੜ੍ਹ ਕੇ ਸਾਥ ਦਿੰਦੇ ਨੇ। ਪੈਸਕੋ ਦਾ ਭਰਾ ਸਾਡਾ ਅੱਜ ਪਹੁੰਚੇ ਨੇ ਉਰੇ, ਜਾਇਜ਼ਾ ਲੈਣ ਪਹੁੰਚੇ ਨੇ ਆਪਦੇ ਪਾਰਟੀ ਪ੍ਰਧਾਨ ਦੇ ਵੀ ਦੇਖ ਕੇ ਆਓ ਜਾਇਜ਼ਾ। ਫੌਜੀ ਸਾਹਿਬ, ਤੁਸੀਂ ਆਏ ਹੋ ਜੀ ਅੱਜ ਉਰੇ, ਜਾਇਜ਼ਾ ਲਿਆ ਹਨਾ, ਤੁਹਾਨੂੰ ਕੀ ਲੱਗ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਨਸਾ ਤੋਂ ਮੀਤ ਪ੍ਰਧਾਨ ਜਗਤਾਰ ਸਿੰਘ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਆਇਆ ਮੈਂ।
ਹਾਂ।
ਤੇ ਸਾਡੇ ਪ੍ਰਧਾਨ ਪ੍ਰਗਟ ਸਿੰਘ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਹਾਂ।
ਜਾਇਜ਼ਾ ਲੈਣ ਵਾਸਤੇ ਭੇਜਿਆ ਸਾਨੂੰ ਇੱਥੇ।
ਹਾਂ।
ਤੇ ਅਸੀਂ ਦੇਖਾਂਗੇ।
ਹਾਂ।
ਦੋਨਾਂ ਧਿਰਾਂ ਦਾ ਅਸੀਂ ਪੱਖ ਲਵਾਂਗੇ।
ਹਾਂ, ਹਾਂ, ਹਾਂ।
ਜਾਇਜ਼ਾ ਲੈ ਕੇ ਪੂਰਾ।
ਹਾਂ।
ਉਹਨਾਂ ਦੇ ਵੀ ਡਾਕੂਮੈਂਟ ਦੇਖਾਂਗੇ, ਇਹਨਾਂ ਦਾ ਵੀ ਦੇਖਾਂਗੇ।
ਹਾਂ।
ਜਿੱਥੇ ਕੋਈ ਸੱਚਾਈ ਹੋਊਗੀ, ਉੱਥੇ ਅਸੀਂ ਇਹਨਾਂ ਵੀਰਾਂ ਦੇ ਨਾਲ ਖੜਨ ਨੂੰ ਤਿਆਰ ਹਾਂ।
ਹਾਂ, ਹਾਂ, ਹਾਂ। ਹਾਂ।
ਅਸੀਂ ਜੇ ਆਪਦੀ ਜਗ੍ਹਾ ਤੇ ਸਹੀ ਨੇ, ਸੈਲਰ ਅਨਲੀਗਲ ਹੈਗਾ, ਤਾਂ ਉਹ ਤੇ ਕਾਰਵਾਈ ਹੋਊਗੀ।
ਹਾਂ, ਹਾਂ। ਹਾਂ, ਹਾਂ, ਹਾਂ। ਹਾਂ, ਹਾਂ।
ਤੇ ਬਾਕੀ ਸਾਰੀ ਇਹ ਗੱਲਬਾਤ ਪ੍ਰਗਟ ਸਿੰਘ ਪ੍ਰਧਾਨ ਨੂੰ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ, ਉਹਨਾਂ ਨੂੰ ਦੱਸਿਆ ਜਾਊਗਾ।
ਹਾਂ।
ਤੇ ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੋਊਗੀ, ਜਿਵੇਂ ਵੀ ਸਾਨੂੰ ਅੱਗੇ ਹੁਕਮ ਮਿਲੂਗਾ, ਬੈਠਣਾ ਪਊਗਾ ਤਾਂ ਅਸੀਂ ਧਰਨੇ ਤੇ ਬੈਠਾਂਗੇ, ਇਹਨਾਂ ਦੇ ਨਾਲ ਖੜਾਂਗੇ।
ਹਾਂ। ਹਾਂ, ਠੀਕ ਹੈ ਜੀ, ਧੰਨਵਾਦ। ਫੌਜੀ ਸਾਹਿਬ, ਤੁਹਾਡੇ ਕੋਲ ਤਾਂ ਡਾਕੂਮੈਂਟ ਸਾਰੇ ਨੇ?
ਸਾਰੇ ਸਰ, A to Z document ਹੈ।
ਤਾਂ ਬਾਈ ਵੀ ਤੁਹਾਡਾ ਵੀ ਕੋਲੇ ਭਰੋਸਾ ਜੀ, ਤੁਸੀਂ ਵੀ ਆਇਓ ਨਾਲ ਬਾਈ।
ਅਸੀਂ ਆਪਦੇ ਆਪ ਇਹ ਡਾਕੂਮੈਂਟ ਤਾਂ ਸਰ ਬਣਾ ਕੇ ਨਹੀਂ ਲੈ
ਨਹੀਂ, ਨਹੀਂ, ਕੋਈ ਚੱਕਰ ਨਹੀਂ ਹੈ। ਤੁਹਾਡਾ ਥਾਂ ਕਦੋਂ ਲੈਤਾ ਤੁਸੀਂ ਇਹ?
ਅਸੀਂ 2014 ਚ ਪਲਾਟ ਲਏ ਸੀ ਸਰ।
2014 ਚ ਤੁਸੀਂ ਇਹ ਪਲਾਟ ਲਿਆ ਹੈ।
ਉਸਾਰੀ ਕਦੋਂ ਸ਼ੁਰੂ ਕਰੀ ਇਹਦੀ?
ਇਹਦੀ ਉਸਾਰੀ ਸਰ 2017 ਚ ਅਸੀਂ ਰੈਣ ਬਸੇਰਾ ਕਰ ਲਿਆ ਸੀ।
ਤੁਸੀਂ ਰੈਣ ਬਸੇਰਾ। ਇਹ ਕਦੋਂ ਇਹਦੀ, ਇਹ ਜਿਹੜਾ ਇਹ ਕੋਲੇ 10 ਮੀਟਰ ਤੇ ਹੈ, ਇਹਦੀ ਉਸਾਰੀ ਕਦੋਂ ਹੋਈ ਹੈ?
ਇਹਦੀ 23 ਚ ਜਾ ਕੇ ਸਟਾਰਟ ਹੋਇਆ ਹੈ।
23 ਚ ਉਸਾਰੀ ਹੋਈ ਹੈ। ਮਸ਼ੀਨਾਂ ਹਾਂ, ਤੁਹਾਡੇ ਕੋਲੇ ਸਾਰੇ ਪ੍ਰੂਫ ਨੇ, ਮੈਂ ਕੱਲ੍ਹ ਦੇਖ ਲਏ ਸੀ।
23 ਚ ਇੰਸਟਾਲ ਹੋਈਆਂ।
ਹਾਂ, ਹਾਂ।
ਇਹ ਰਿਪੋਰਟ ਹੈ ਜ਼ਿਲ੍ਹਾ ਖੁਰਾਕ ਭਲਾਈ ਅਫਸਰ ਦੀ।
ਹਾਂ, ਹਾਂ, ਹਾਂ।
ਜਿਹੜੇ ਇਹਨਾਂ ਨੂੰ ਰਾਈਸ ਅਲਾਟ ਹੁੰਦੇ ਆ।
ਹਾਂ, ਹਾਂ, ਹਾਂ।
ਇਹਨਾਂ ਨੂੰ 10-11 ਚ ਅਲਾਟ ਹੋਏ ਨੇ।
ਹਾਂ, ਹਾਂ।
ਇਸ ਤੋਂ ਬਾਅਦ ਚ 13-14 ਤੋਂ ਲੈ ਕੇ 23-24 ਤੱਕ, ਹਾਂ, ਕੋਈ ਅਲਾਟਮੈਂਟ ਨਹੀਂ ਇਹਦੇ ਵਿੱਚ ਲਿਖਿਆ ਹੋਇਆ।
ਹਾਂ, ਹਾਂ।
ਇਸ ਤੋਂ ਬਾਅਦ ਚ ਇਹਦੀ ਰਿਪੋਰਟ ਆਈ ਹੈ, ਇਹਦਾ ਜਿਹੜਾ ਮਸ਼ੀਨਰੀ ਲੱਗੀ ਹੋਈ ਹੈ ਅੰਦਰ, ਉਹਦਾ ਬਿੱਲ ਹੈ।
ਹਾਂ, ਹਾਂ। ਹਾਂ।
GST number ਹੈ, ਜੋ GST number 3-4 ਸਾਲ ਪਹਿਲਾਂ ਤਾਂ ਹੁੰਦਾ ਹੀ ਨਹੀਂ ਸੀ।
ਹਾਂ, ਹਾਂ।
GST number ਹੋਣ ਲੱਗਿਆ ਅੱਜ ਕੱਲ੍ਹ।
ਹਾਂ।
ਇਹ GST number ਦੇ ਨਾਲ ਵਿਦ ਰਿਪੋਰਟ ਹੈ, 22 ਚ ਇਹਨਾਂ ਨੇ ਜਿਹੜੀ ਮਸ਼ੀਨਰੀ ਹੈ ਰਾਜਪੁਰੇ ਤੋਂ ਖਰੀਦੀ ਹੈ।
22 ਚ ਖਰੀਦੀ ਹੈ।
ਮੈਜੈਸਟਿਕ ਐਗਰੋਟੈਕ ਇੰਡੀਆ ਕਰਕੇ।
ਅੱਛਾ, ਮੈਂ ਦਿਖਾ ਦਿੰਦਾ ਇੱਕ ਮਿੰਟ ਬਸ। ਹਾਂ ਜੀ, ਆਹ ਦੇਖੋ ਜੀ, ਆਹ ਪ੍ਰੂਫ ਨੇ, ਜਾਣੀ ਕਿ ਆਪਾਂ ਨੂੰ ਸਭ ਨੂੰ ਹੀ ਪਤਾ ਹੈ, ਸਾਰੇ ਸ਼ਹਿਰ ਵਾਸੀਆਂ ਤੋਂ ਮੈਂ ਹੋਰ ਤੋਂ ਵੀ ਬਹੁਤ ਤੋਂ ਜਾਣਕਾਰੀ ਲੈਤੀ ਹੈ। ਇਹ 2023 ਚ ਸ਼ੁਰੂ ਹੋਇਆ ਸ਼ੈਲਰ। ਇਹ ਪੜੋਸੀ ਨੇ, ਇਹ ਵੀ ਫੌਜੀ। ਫੌਜੀ ਸਾਹਿਬ, ਕਦੋਂ ਬਣਾਈ ਇਹ?
ਇਹ ਤਾਂ 23 ਤੋਂ ਹੀ ਚਾਲੂ ਹੋਇਆ ਜੀ।
ਹੁਣ ਚਾਲੂ ਹੋਇਆ, ਪਹਿਲਾਂ ਉਰੇ ਕੋਈ ਸ਼ੈਲਰ ਹੈ ਨਹੀਂ ਸੀ ਨਾ, ਖਾਲੀ ਜਗ੍ਹਾ ਸੀ। ਉਸਾਰੀ ਤੋਂ ਤਾਂ ਲੱਗ ਰਿਹਾ ਜਮਾਂ ਨਵੀਂ ਉਸਾਰੀ ਹੈ। ਸੋ ਭਾਈ, ਇਹ ਫੌਜੀ ਸਾਹਿਬ ਨੇ, ਇਹਨਾਂ ਨੇ ਕੱਲ੍ਹ ਕਿਹਾ ਸੀ ਅਸੀਂ ਹੜਤਾਲ ਤੇ ਬੈਠਾਂਗੇ, ਭੁੱਖ ਹੜਤਾਲ ਤੇ। ਫੌਜੀ ਸਾਹਿਬ, ਬੈਠੋਗੇ?
ਹਾਂਜੀ, ਹਾਂਜੀ, ਬੈਠਾਂਗੇ।
ਤੁਸੀਂ ਅੱਜ ਸਵੇਰੇ ਮੈਨੂੰ ਫੋਨ ਕਰੇ 5 ਵਜੇ, ਕੱਲ੍ਹ ਵੀ ਕਰੇ। ਫੌਜੀ ਸਾਹਿਬ, ਅਸੀਂ ਤੁਹਾਡੇ ਨਾਲ ਹੈ। ਵੀਰ, ਹਜ਼ਾਰਾਂ ਲੋਕ ਪੁੱਛ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆਵਾਂਗੇ, ਤੁਹਾਡੇ ਨਾਲ ਖੜਾਂਗੇ। ਬਾਈ ਵੀ ਜਾਇਜ਼ਾ ਲੈਣ ਆਏ ਨੇ, ਬਠਿੰਡੇ ਤੋਂ ਆਏ ਨੇ, ਇਹਨਾਂ ਦਾ ਵੀ ਧੰਨਵਾਦ ਹੈ, ਇਹਨਾਂ ਨੇ ਜਾਇਜ਼ਾ ਲਿਆ ਹੈ ਆਪਦੇ, ਕਿਉਂ ਇਹਨਾਂ ਨੇ ਉਹ ਕਰਨਾ ਹੁੰਦਾ ਹੈ। ਹੋਰ ਕਈ ਯੂਨੀਅਨ, ਆਪਾਂ ਸਾਰਿਆਂ ਨੂੰ ਅਪਰੋਚ ਕਰਾਂਗੇ, ਸਾਰੇ ਤੁਹਾਡੇ ਨਾਲ ਖੜਨਗੇ।
ਸਾਡੇ ਜਿਹੜਾ ਆਰਮੀ ਐਕਸਮੈਨ ਜਿੰਨੇ ਵੀ ਪ੍ਰਧਾਨ ਸਾਹਿਬ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਇਹ ਸਾਡੇ ਨਾਲ ਹਮੇਸ਼ਾ ਖੜਦੇ ਵੀ ਆ ਤੇ ਖੜੇ ਵੀ ਨੇ।
ਇਹਨਾਂ ਨਾਲ ਬਣਦਾ ਵੀ ਕੁਛ ਨਹੀਂ।
ਬਾਠ ਵਾਲਾ ਮੁੱਦਾ ਜਿਹੜਾ, ਉਹ ਵੀ ਇਹਨਾਂ ਨੇ ਪੂਰਾ ਸਿਰੇ ਪੂਰਾ ਚਾੜ੍ਹਿਆ।
ਹਾਂ, ਹਾਂ, ਹਾਂ। ਚੜੂਗਾ ਹਜੇ ਉਹ, ਇਹ ਤਾਂ ਦੇਖੀ ਚੱਲੀ ਤੂੰ।
ਠੀਕ ਹੈ, ਮੈਂ ਹੋਰ ਵੀ ਜਿੰਨੇ ਹੈਗੇ।
ਅੱਛਾ, ਇਹ ਬੁਢਲਾਡੇ ਤੋਂ ਸਾਡੇ ਉਹ ਆਏ ਨੇ, ਸਹਾਰਾ ਵਾਲੇ ਕਿੱਧਰ ਭਾਗੇ? ਸਹਾਰਾ ਫਾਊਂਡੇਸ਼ਨ ਵਾਲੇ ਆਏ ਸੀ।
ਚਲੇ ਗਏ ਜੀ।
ਉਹ ਚੱਲ ਗਏ, ਚਲੋ ਕੋਈ ਗੱਲ ਨਹੀਂ, ਇੱਥੋਂ ਲੋਕਲ ਫਾਊਂਡੇਸ਼ਨ ਆਵੇ, ਅਸੀਂ ਸਾਥ ਦੇਵਾਂਗੇ। ਹੁਣ ਤੁਸੀਂ ਤੁਹਾਡਾ ਕੀ, ਕੱਲ੍ਹ ਜਦੋਂ ਡੀਸੀ ਨੂੰ ਫੋਨ ਲਾਇਆ ਸੀ ਪੱਤਰਕਾਰ ਨੇ, ਭਾਈ ਕੱਲ੍ਹ ਡੀਸੀ ਸਾਹਿਬ ਨੂੰ ਅਸੀਂ ਫੋਨ ਲਾ ਲਿਆ, ਉੱਥੇ ਸਾਨੂੰ ਪੱਤਰਕਾਰ ਲੈ ਗਿਆ ਸਾਡਾ ਕੁਲਦੀਪ ਭਰਾ। ਡੀਸੀ ਸਾਹਿਬ ਨੇ ਉਹਨੂੰ ਪੱਤਰਕਾਰ ਨੂੰ ਕਿਹਾ, ਦੋ ਬੰਦੇ ਬਹਿ ਜਾਣਗੇ ਤਾਂ ਕੀ ਹੁੰਦਾ ਹੈ? ਇਹੀ ਵਰਡਿੰਗ ਸੀ ਨਾ ਵੀ ਕੀ ਫਰਕ ਪੈਂਦਾ, ਇੱਥੇ ਕਿਹੜਾ ਦੇਸ਼ ਸੁੰਨਾ ਹੁੰਦਾ ਹੈ? ਇਹ ਵਰਡਿੰਗ ਹੈ। ਡੀਸੀ ਸਾਹਿਬ, ਆਹ ਹਾਲ ਦੇਖ ਲਓ, ਆਹ ਇਹਨਾਂ ਦੇ ਗੰਦ ਡਿੱਗਦਾ ਇੰਨਾ ਘਰੇ ਰੋਜ਼, ਇੰਨਾ ਇਹਨਾਂ ਦੇ ਘਰੇ ਗੰਦ ਰੋਜ਼, ਕਿਉਂ ਸਾਹਮਣੇ ਸੈਲਰ ਅੱਜ ਇਹਨਾਂ ਨੇ ਬੰਦ ਕਰਤਾ, ਉਹ ਭੂਪਣਾ ਜਾ ਉੱਥੋਂ ਉੱਡ ਕੇ ਜਮਾਂ ਇਹਨਾਂ ਦੇ ਥੱਲੇ ਜਾਂਦਾ, ਭਾਂਡਿਆਂ 'ਚ ਪੈਂਦਾ ਹੈ। ਕਿੰਨੇ ਇਹਨਾਂ ਦੇ ਬੱਚੇ ਗਾਹਾਂ ਬਿਮਾਰ ਹੋਣਗੇ, ਬਿਰਧ ਹੋਣਗੇ, ਦੇਸ਼ ਬਾਰਡਰਾਂ ਤੇ ਖੜਨਗੇ ਆਪਦਾ ਘਰ ਬਚਾਉਣ। ਸੋ ਲੋਕਾਂ ਨੂੰ ਬੇਨਤੀ ਹੈ, ਇਹ ਜਲਦੀ ਇੱਕ ਦੋ ਦਿਨਾਂ 'ਚ ਆਪਦੀ ਅਪਡੇਟ ਦੇ ਦੇਣਗੇ ਵੀ ਇਹ ਕਿੱਦੇ ਬਹਿਣਗੇ ਭੁੱਖ ਹੜਤਾਲ ਤੇ। ਕਿਉਂ ਅੱਜ ਤਾਂ ਛੁੱਟੀ ਹੈ, ਕੱਲ੍ਹ ਦੀ ਛੁੱਟੀ ਹੈ, ਜਿੱਦੇ ਦਫ਼ਤਰ ਖੁੱਲ੍ਹੇ ਉਹਦੇ ਉਹਨਾਂ ਨੂੰ ਬਿਠਾਵਾਂਗੇ, ਨਾਲ ਬੈਠਾਂਗੇ ਜੀ, ਅਸੀਂ ਵੀ ਬੈਠਾਂਗੇ, ਹੋਰ ਵੀ ਸਾਰੀਆਂ ਸੰਘਰਸ਼ੀਲ ਯੂਨੀਅਨਾਂ ਬੈਠਣਗੀਆਂ, ਕਿਉਂਕਿ ਸਾਰਿਆਂ ਦਾ ਸਾਂਝਾ ਕੰਮ ਹੈ, ਇਹਨਾਂ ਨੂੰ ਇਨਸਾਫ ਮਿਲ ਸਕੇ। ਧਨਾੜ ਨੇ ਦੂਜੇ ਪਾਸੇ।
ਹਾਂਜੀ ਬਾਈ ਜੀ, ਦਿਓਗੇ ਸਾਥ ਪੂਰਾ ਜੱਚ ਕੇ?
ਜੱਚ ਕੇ, ਜੱਚ ਕੇ।
ਤੁਸੀਂ ਤਾਂ ਇੱਥੋਂ ਦੀ ਵਾਸੀ ਹੋ ਨਾ?
ਹਾਂਜੀ, ਪਿੰਡ ਰਾਮਪੁਰ ਮੰਡੇਰਾ।
ਤੁਸੀਂ ਤਾਂ ਪਹਿਲਾਂ ਦੇਖਿਆ ਹੋਵੇ ਸ਼ੈਲਰ, ਤਾਂ ਪਹਿਲਾਂ ਤਾਂ ਨਹੀਂ ਸੀ?
ਨਹੀਂ, ਮੈਨੂੰ ਇਸ ਬਾਰੇ ਨਹੀਂ, ਇਹ ਮੇਰੇ ਨਾਲ
ਅੱਛਾ। ਹੈਂ ਬਾਈ, ਤੁਸੀਂ ਇੱਥੋਂ ਦੇ ਲੋਕਲ ਹੋ? ਕਿੱਥੇ ਮਕਾਨ ਆਪਣਾ? ਤੇ ਇਹ ਸ਼ੈਲਰ ਕਦੋਂ ਬਣਿਆ ਜੀ? ਉਸਾਰੀ ਕਦੋਂ ਹੋਈ ਆ ਇਹਦੀ? ਸ਼ੁਰੂ ਕਦੋਂ ਹੋਇਆ ਇਹ?
ਇਹ ਤਾਂ ਸਾਡੇ ਆਉਣ ਤੋਂ ਤਾਂ ਪਹਿਲਾਂ ਹੋਇਆ।
ਹਾਂ ਹਾਂ, ਤੁਹਾਨੂੰ ਕਿੰਨਾ ਚਿਰ ਹੋਇਆ ਇਹਨੂੰ?
ਸਾਨੂੰ ਤਾਂ 2 ਸਾਲ ਹੀ ਹੋਏ।
2 ਸਾਲ ਹੋਇਆ। ਵੀ ਕਿੰਨਾ ਕੁ ਚਿਰ ਹੋ ਗਿਆ ਬਣੇ ਨੂੰ ਇਹਨੂੰ?
ਇਹਨੂੰ ਬਣੇ ਦਾ ਇਦੋਂ ਪਹਿਲਾਂ ਦਾ ਨਹੀਂ ਮੈਨੂੰ ਪਤਾ ਵੀ ਕਿੰਨਾ ਚਿਰ ਹੋਇਆ।
ਹਾਂ ਹਾਂ, 2 ਸਾਲ ਪਹਿਲਾਂ ਬਣਿਆ। ਠੀਕ ਹੈ ਜੀ। ਇਹ ਘਰ ਪਹਿਲਾਂ ਬਣਿਆ ਕਿ ਸੈਲਰ ਪਹਿਲਾਂ ਬਣਿਆ?
ਮੈਂ ਤਾਂ ਬਾਅਦ ਚ ਆਇਆ।
ਠੀਕ ਹੈ ਜੀ।
ਇਹਨਾਂ ਨੂੰ ਪਤਾ, ਇਹਨਾਂ ਨੂੰ ਸਭ।
ਇਹ ਬਿਲਡਿੰਗ ਤਾਂ ਬਾਈ ਜੀ ਪੁਰਾਣੀ ਬਣੀ ਹੋਈ ਹੈ।
ਅੱਛਾ, ਬਿਲਡਿੰਗ ਪੁਰਾਣੀ ਸੀ, ਉਸਾਰੀ ਪੁਰਾਣੀ ਹੋਈ ਹੋਈ ਸੀ।
ਮੈਨੂੰ ਵੀ 12-13 ਸਾਲ ਹੋ ਗਏ ਇੱਥੇ ਰਹਿੰਦੇ।
ਹਾਂ ਹਾਂ ਹਾਂ।
ਉਦੋਂ ਪਹਿਲਾਂ ਦੀ ਬਿਲਡਿੰਗ ਬਣੀ ਹੋਈ ਹੈ ਇਹ। ਹਾਂ। ਬੰਦ ਪਈ ਸੀ।
ਬੰਦ ਪਈ ਹੈ।
ਹਾਂ, ਬੰਦ ਸੀ, ਜਿੰਦਾ ਲੱਗਿਆ ਹੋਇਆ ਸੀ ਇੱਥੇ।
ਹਾਂ ਹਾਂ ਹਾਂ।
ਤੇ ਉਦੋਂ ਬਾਅਦ ਇਹ 23 ਚ ਆ ਕੇ ਦੁਬਾਰੇ ਖੁੱਲਿਆ।
ਹਾਂ, ਆਹ ਮਸ਼ੀਨਾਂ ਦੇ ਬਿੱਲ ਨੇ 23 ਦੇ, ਆਹ ਲਈ ਫਿਰਦੇ ਨੇ ਸਾਰਾ ਕੁਛ। 23 ਦੇ ਮਸ਼ੀਨ ਵੀ ਆ ਪੰਜਾਬ ਬਿਜਲੀ ਬੋਰਡ ਦੀ ਰਿਪੋਰਟ ਵੀ ਕਦੋਂ ਖੁੱਲਿਆ ਕਦੋਂ ਨਾ, ਘਰ ਪੈਣ ਤੋਂ ਬਾਅਦ ਖੁੱਲਿਆ।
ਬਿਜਲੀ ਬੋਰਡ ਦੀ ਰਿਪੋਰਟ।
ਸੋ ਗੌਰ ਕਰਿਆ ਜਾਵੇ, ਇਹਨਾਂ ਦਾ ਸਾਥ ਦਿੱਤਾ ਜਾਵੇ। ਅਸੀਂ ਇਹ ਦੋ ਵੀਰਾਂ ਨਾਲ ਖੜਾਂਗੇ, ਸਾਰਾ ਪੰਜਾਬ ਖੜੂਗਾ, ਸਾਰੇ ਲੋਕ ਸਾਥ ਦੇਣਗੇ। ਗੱਲ ਕਰ ਇਹਨਾਂ ਨੂੰ ਵੀ ਖੜਨਾ ਪਊਗਾ ਅੱਗੇ ਫਰੰਟ ਤੇ ਹੋ ਕੇ ਇਹਨਾਂ ਨੂੰ ਵੀ, ਕਿਉਂ ਲੜਾਈ ਇਹਨਾਂ ਦੀ ਹੈ, ਕਿ ਨਹੀਂ ਖਾਲਸਾ ਜੀ? ਬਿਲਕੁਲ, ਬਿਲਕੁਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਲ ਵੀਰਾਂ ਨੂੰ ਬੇਨਤੀ ਆ, ਜਿੱਦੇ ਬਹਿਣਗੇ ਵੱਧ ਤੋਂ ਵੱਧ ਪਹੁੰਚੋ, ਸਮਾਂ ਤੇ ਸਥਾਨ ਤੁਹਾਨੂੰ ਦੱਸ ਦਿੱਤਾ ਜਾਊਗਾ। ਆਹ ਸਾਹਮਣੇ ਸ਼ੈਲਰ ਆ ਜਮਾਂ ਕੋਲੇ, 100 ਮੀਟਰ ਦੀ ਵਾਟ ਤੇ ਯਾਰ।